ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਪਿੱਛੇ ਜਿਹੜਾ ਤੁਸੀਂ ਸਿਵਾ ਬਲਦਾ ਦੇਖ ਰਹੇ ਹੋ, ਇਹ ਪੱਚੀ ਸਾਲਾਂ ਦਾ ਨੌਜਵਾਨ ਆ, ਪਿੰਡ ਰਸੂਲਪੁਰ, ਮੇਰੇ ਪਿੰਡ ਦਾ ਹੀ ਇਹ ਨੌਜਵਾਨ ਆ ਲਵਪ੍ਰੀਤ ਸਿੰਘ। ਇਹਦੀ ਕਿਸੇ ਐਕਸੀਡੈਂਟ ਦੇ ਨਾਲ ਮੌਤ ਨਹੀਂ ਹੋਈ, ਕੋਈ ਕੋਈ ਇਹਨੂੰ ਬਿਮਾਰੀ ਨਹੀਂ ਸੀ ਜਾਂ ਹੋਰ ਕਿਸੇ ਤਰੀਕੇ ਦੀ ਮੌਤ ਨਹੀਂ ਹੋਈ। ਇਹਦੀ ਮੌਤ ਦਾ ਵੀਰੋ ਕਾਰਨ ਹੈ ਚਿੱਟਾ। ਚਿੱਟੇ ਦੀ ਓਵਰਡੋਜ਼ ਲਾਉਣ ਕਰਕੇ ਇਹ ਪੱਚੀ ਸਾਲਾਂ ਜਿਹੜਾ ਨੌਜਵਾਨ ਆ, ਇਹਦੀ ਅੱਜ ਮੌਤ ਹੋ ਗਈ ਏ। ਪਰਿਵਾਰ ਦੇ ਵਿੱਚ ਕੱਲੀ ਮਾਂ ਤੇ ਇੱਕ ਭੈਣ ਆ, ਇੱਕ ਭੈਣ ਵਿਆਹੀ ਆ ਤੇ ਇੱਕ ਭੈਣ ਕੁਵਾਰੀ ਆ ਵਿਚਾਰੇ ਦੀ ਹਜੇ। ਇੱਕ ਹੀ ਵਿਚਾਰੇ ਦਾ ਕੋਠਾ ਹੈ, ਸਾਰਾ ਘਰ ਹੀ ਜਿਹੜਾ ਇਹਦੇ ਸਿਰ ਤੇ ਚੱਲਦਾ ਸੀ। ਚਾਹੇ ਨਸ਼ਾ ਕਰਦਾ ਸੀ, ਦੋ ਚਾਰ ਸੌ ਰੁਪਈਆ ਜਿੰਨਾ ਵੀ ਇਹ ਆਪਦੀ ਮਾਂ ਨੂੰ ਦਿੰਦਾ ਸੀ, ਉਸ ਦੇ ਨਾਲ ਹੀ ਇਸ ਦੇ ਘਰ ਦਾ ਗੁਜ਼ਾਰਾ ਹੁੰਦਾ ਸੀ। ਸੋ ਮਨ ਬੜਾ ਭਰਿਆ ਹੈ ਕਿ ਸਾਡੇ ਨੌਜਵਾਨ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਦਵਾਈ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗੇ ਪੰਜਾਬ ਦੇ ਵਿੱਚ ਪੈਰ ਨਹੀਂ ਪਾਉਣ ਦਿੱਤੇ, ਐਡੇ ਐਡੇ ਸਾਡੇ ਮਹਾਨ ਯੋਧੇ ਹੋਏ ਆ, ਅੱਜ ਇਹ ਇੱਕ ਸਰਿੰਜ ਦਾ ਜਿਹੜਾ ਮੈਂ ਕਹਿੰਦਾ ਇੱਕ ਸਰਿੰਜ ਤੋਂ ਇਹਨਾਂ ਦੀ ਮੌਤ ਹੋ ਜਾਂਦੀ ਆ। ਜਿਨ੍ਹਾਂ ਨੂੰ ਵੱਡੇ ਵੱਡੇ ਫੱਟ ਲਾਏ ਗਏ, ਉਹ ਨਹੀਂ ਮਰੇ, ਨਾ ਝੁਕੇ ਨਾ ਦਬੇ। ਇੱਕ ਦਸ ਰੁਪਈਆਂ ਦੀ ਸਰਿੰਜ ਇਹਨਾਂ ਦੀ ਮੌਤ ਦਾ ਕਾਰਨ। ਸੋ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ, ਉਹ ਪੁਲਿਸ ਨੂੰ ਵੀ ਪੂਰਾ ਜਿਹੜਾ ਹੈਂਡ ਫ੍ਰੀ ਨਹੀਂ ਕਰ ਰਹੀ। ਪਹਿਲਾਂ ਸਾਡੇ ਐਸ ਐਚ ਓ ਆਏ ਸੀ ਸਰਦਾਰ JAGDEEP SINGH ਜੀ, ਉਹਨਾਂ ਨੇ ਬਹੁਤ ਨੱਥ ਪਾਈ ਸੀ ਸਾਡੇ ਸ਼ਹਿਰ ਮਖੂ ਦੇ ਵਿੱਚ। ਹੁਣ ਐਸਐਚਓ ਸਾਹਿਬ ਨਵੇਂ ਆਏ ਆ, ਪਰ ਕਿਤੇ ਨਾ ਕਿਤੇ ਇਹ ਜਿਹੜੀ ਸਰਕਾਰ ਆ, ਇਹ ਲੀਡਰ ਆ, ਇਹ ਐਮਐਲਏ ਆ, ਇਹ ਪੁਲਿਸ ਵਾਲੇ ਕਿਸੇ ਅਫਸਰ ਨੂੰ ਕੰਮ ਨਹੀਂ ਕਰਨ ਦਿੰਦੇ, ਫੋਨ ਕਰ ਦਿੰਦੇ ਵੀ ਆਹ ਫਲਾਨਾ ਬੰਦਾ, ਇਹਨੂੰ ਛੱਡ ਦਿਓ, ਇਹਨੂੰ ਨਹੀਂ ਫੜਨਾ। ਸੋ ਸਰਕਾਰ ਇਸ ਦੀ ਜ਼ਿੰਮੇਵਾਰ ਏ। ਸੋ ਸਰਕਾਰ ਦਾ ਫਰਜ਼ ਇਹ ਬਣਦਾ, ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੀ ਇਸ ਨੌਜਵਾਨ ਦੀ ਭੈਣ ਆ, ਅਠਾਰਾਂ ਵੀਹ ਸਾਲਾਂ ਦੀ ਇਹਦੀ ਭੈਣ ਆ, ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਇਹਨਾਂ ਨੂੰ ਕੋਈ ਨਾ ਕੋਈ ਸਹੂਲਤ ਜ਼ਰੂਰ ਦਿੱਤੀ ਜਾਵੇ, ਕਿਉਂਕਿ ਚਿੱਟਾ ਮੇਰੇ ਵੀਰੋ ਹੋਰ ਤਾਂ ਕਿਤੋਂ ਆਉਂਦਾ ਨਹੀਂ, ਨਾ ਹੀ ਇੱਥੇ ਬਣਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿੱਥੋਂ ਆਉਂਦਾ। ਔਰ ਇਹਦਾ ਮੁੱਖ ਕਾਰਨ ਕੀ ਆ? ਹਲਕੇ ਦੇ ਐਮਐਲਏ, ਹਲਕੇ ਦੇ ਐਮਐਲਏ ਦੀ ਜਿਹੜੀ ਉਹ ਜ਼ਿੰਮੇਵਾਰੀ ਹੁੰਦੀ ਆ। ਸੋ ਅਸੀਂ ਪਿੰਡ ਰਸੂਲਪੁਰ ਵੱਲੋਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਇਸ ਨੌਜਵਾਨ ਦੀ ਭੈਣ ਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ, ਕਿਉਂਕਿ ਬਜ਼ੁਰਗ ਮਾਤਾ ਉਹ ਵੀ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਆ, ਉਹ ਇੰਨੀ ਸਮਰੱਥ ਨਹੀਂ ਹੈਗੀ, ਕੰਮਕਾਰ ਕਰਨ ਜੋਗੀ ਨਹੀਂ ਹੈਗੀ ਮੇਰੀ ਉਹ ਜਿਹੜੀ ਮਾਂ ਇਸ ਮੁੰਡੇ ਦੀ। ਸੋ ਇਹਦੇ ਘਰ, ਇਹਦੇ ਸਿਰ ਤੇ ਹੀ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ। ਬਾਕੀ ਜਿਹੜਾ ਚਿੱਟਾ, ਚਿੱਟਾ ਬਾਈ ਜੀ ਸਾਡੇ ਮਖੂ ਸ਼ਹਿਰ ਦੇ ਵਿੱਚ ਆ, ਤੁਸੀਂ ਇੰਨੇ ਮੇਰੇ ਭੈਣ ਭਰਾ ਖੜੇ ਆ, ਹਾਮੀ ਤੁਸੀਂ ਬਾਈ ਜੀ ਇਸ ਗੱਲ ਦੀ ਭਰੋ ਵੀ ਚਿੱਟਾ ਗਲੀ ਗਲੀ ਘਰ ਘਰ ਵਿਕਦਾ ਹੈ ਕਿ ਨਹੀਂ ਵਿਕਦਾ? ਦੱਸੋ ਜੀ, ਹੱਥ ਖੜੇ ਕਰਕੇ ਬਾਈ ਜੀ ਦੱਸੋ। ਸੋ ਬਾਈ ਜੀ, ਜੇਕਰ ਇਹਨਾਂ ਭੈਣ ਭਰਾਵਾਂ ਨੂੰ ਪਤਾ ਹੈ ਕਿ ਚਿੱਟਾ ਗਲੀ ਗਲੀ ਵਿਕਦਾ, ਮੈਂ ਪੁਲਿਸ ਦਾ ਕਸੂਰ ਨਹੀਂ ਕੱਢਦਾ, ਕਿਉਂਕਿ ਪੁਲਿਸ ਆਪਦਾ ਕੰਮ ਕਰ ਰਹੀ ਏ, ਬਹੁਤ ਵਧੀਆ ਕਰ ਰਹੀ ਏ, ਪਰ ਜਦੋਂ ਐਮਐਲਏ ਫੋਨ ਲਾ ਦਿੰਦਾ ਨਾ ਐਸਐਚਓ ਨੂੰ, ਓਏ ਆ ਮੇਰਾ ਬੰਦਾ ਹੀ, ਇਹਨੂੰ ਛੱਡ, ਉਦੋਂ ਬੇੜਾ ਗਰਕ ਹੁੰਦਾ ਸਾਡੇ ਪੰਜਾਬ ਦਾ। ਸੋ ਮੇਰਾ ਇਹ ਭਰਾ ਸਾਡੇ ਨਾਲ ਜੰਮਿਆ ਪਲਿਆ, ਇਕੱਠੇ ਅਸੀਂ ਨੌਜਵਾਨ ਹੋਏ ਆ। ਸੋ ਇਹਦੀ ਮੌਤ ਦਾ ਕਾਰਨ ਆ ਜਿਹੜਾ ਉਹ ਸਾਡੇ ਹਲਕੇ ਦਾ ਐਮਐਲਏ ਆ। ਸੋ ਅਸੀਂ ਬੇਨਤੀ ਕਰਦੇ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਨਾਂ ਨੂੰ ਕੋਈ ਨਾ ਕੋਈ ਮੁਹਾਲੀ ਸਹੂਲਤ ਦਿੱਤੀ ਜਾਵੇ। ਔਰ ਜਿਹੜਾ ਵੀ ਕੋਈ ਦਾਨੀ ਸੱਜਣ ਵੀਰ ਇਹ ਵੀਡੀਓ ਦੇਖ ਰਿਹਾ ਹੈ, ਮੈਂ ਉਹਦੇ ਚਰਨਾਂ 'ਚ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਿੱਛੇ ਮੇਰੇ ਵੀਰੋ ਮਾਂ ਇਸ ਨੌਜਵਾਨ ਦੀ ਕੱਲੀ ਮਾਂ ਨਹੀਂ, ਉਹ ਆਪਣੀ ਵੀ ਮਾਂ ਵਾ। ਬਾਕੀ ਜਿੰਨਾ ਸਾਡੇ ਕੋਲ ਹੋਇਆ ਅਸੀਂ ਸਰਦਾ ਪੁੱਜਦਾ ਕਰਾਂਗੇ। ਬਾਕੀ ਕੋਈ ਨਾ ਕੋਈ ਮੇਰਾ ਭੈਣ ਭਰਾ ਜ਼ਰੂਰ ਇਸ ਪਰਿਵਾਰ ਦਾ ਜਿਹੜਾ ਤੁਸੀਂ ਉਹ ਸੇਵਾ ਇਹ ਸੇਵਾ ਤੁਸੀਂ ਇਸ ਪਰਿਵਾਰ ਦੀ ਕਰਨੀ ਹੈ, ਜ਼ਿੰਮੇਵਾਰੀ ਕੋਈ ਨਾ ਕੋਈ ਮੇਰਾ ਭਰਾ ਅੱਗੇ ਆ ਕੇ ਚੁੱਕੇ। ਸੋ ਬਾਕੀ ਨਸ਼ੇ ਤੇ ਸਰਕਾਰ ਨੂੰ ਫਿਰ ਕਹਿੰਦੇ ਆ, ਨਸ਼ੇ ਵਾਲੇ ਜਿਹੜੇ ਉਹ ਖੁੱਲੇ ਸ਼ਰੇਆਮ ਘੁੰਮ ਰਹੇ ਆ, ਕੋਈ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਜਿਹੜਾ ਕੋਈ ਮੇਰੇ ਵਰਗਾ ਆਵਾਜ਼ ਚੁੱਕਦਾ ਹੈ ਉਹਦੇ ਤੇ ਪਰਚਾ ਪਾ ਦਿੱਤਾ ਜਾਂਦਾ ਹੈ। ਸੋ ਇੰਨੀਆਂ ਕੁ ਮੈਂ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਜਰੂਰ ਪ੍ਰਵਾਨ ਕਰਿਓ। ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।